ਬੇਸ਼ੱਕ ਅਸੀਂ ਕੋਠੀਆਂ ਕਾਰਾਂ ਦੇ ਮਾਲਕ, ਪਰ ਰੁੱਖ ਸਾਡੇ ਸਾਹਾਂ ਦੇ ਪਾਲਕ। ਆਕਸੀਜਨ ਮੁੱਲ ਤਾਂ ਲੈ ਸਕਦੇ ਹਾਂ, ਪਰ ਇੱਕ ਰੁੱਖ ਨਾ ਲਾ ਸਕਦੇ ਹਾਂ। ਜ਼ਿੰਦਗੀ ਸਾਡੀ ਵਿੱਚ ਬੜੇ ਪੰਗੇ ਨੇ। ਕੁਦਰਤ ਦੇਖ ਪਈ ਵੰਡਦੀ ਜ਼ਿੰਦਗੀ, ਆਦਮਜ਼ਾਤ ਤੋਂ ਸਭ ਚੰਗੇ ਨੇ। ਕੁਦਰਤ ਦੇਖ ਪਈ ਵੰਡਦੀ ਜ਼ਿੰਦਗੀ, ਆਦਮਜ਼ਾਤ ਤੋਂ ਸਭ ਚੰਗੇ ਨੇ। ਪਾਣੀ ਸਭ ਧਰਤੀ ਦਾ ਮਾਲੀ, ਪਸ਼ੂ ਪੰਛੀ ਚੌ ਦਿਸ਼ਾ ਦੇ ਬਾਲੀ। ਪਾਣੀ ਸਭ ਧਰਤੀ ਦਾ ਮਾਲੀ, ਪਸ਼ੂ ਪੰਛੀ ਚੌ ਦਿਸ਼ਾ ਦੇ ਬਾਲੀ। ਖੱਟਿਆ ਵੱਟਿਆ ਇੱਥੇ ਹੀ ਰਹਿਣਾ, ਆਇਆ ਤੇ ਜਾਣਾ ਨੰਗੇ ਨੇ। ਕੁਦਰਤ ਦੇਖ ਪਈ ਵੰਡਦੀ ਜ਼ਿੰਦਗੀ, ਆਦਮਜ਼ਾਤ ਤੋਂ ਸਭ ਚੰਗੇ ਨੇ। ਕੁਦਰਤ ਦੇਖ ਪਈ ਵੰਡਦੀ ਜ਼ਿੰਦਗੀ, ਆਦਮਜ਼ਾਤ ਤੋਂ ਸਭ ਚੰਗੇ ਨੇ। ਕੀ ਕੀ ਕਰੋਨਾ ਰੰਗ ਦਿਖਾਏ, ਹੋਰ ਕੀ ਦੱਸ ਉਡੀਕਾਂ। ਕਿਉਂ ਨਾ ਬੌਲੇ ਕਰਦੀਆਂ ਸਾਨੂੰ ਇਸ ਦੌਰ ਦੀਆਂ ਚੀਕਾਂ। ਹਵਾ ਦੀ ਕੀਮਤ ਉਹਨਾਂ ਨੂੰ ਪੁੱਛੋ, ਜਿਨ੍ਹਾਂ ਨੋਟਾਂ ਨਾਲ ਸਾਹ ਮੁੱਲ ਮੰਗੇ ਨੇ। ਕੁਦਰਤ ਦੇਖ ਪਈ ਵੰਡਦੀ ਜ਼ਿੰਦਗੀ, ਆਦਮਜ਼ਾਤ ਤੋਂ ਸਭ ਚੰਗੇ ਨੇ। ਛੱਡ ਕੇ ਝੰਜਟ ਸਾਂਭ ਲੈ ਕੁਦਰਤ, ਹਵਾ ਪਾਣੀ ਧਰਤੀ ਤੇ ਹਾਸੇ। ਕਦੀ ਨਾ ਮੁੱਕਣੀ ਨੱਠ ਭੱਜ ਇਹ ਤਾਂ ਚੱਲਦੇ ਰਹਿਣੇ ਰਾਸੇ। ਦਲਜੀਤ ਇਹਨਾਂ ਵਿੱਚ ਰੰਗ ਜ਼ਰੂਰੀ, ਖਾਨੇ ਇਹ ਜੋ ਬੇਰੰਗੇ ਨੇ। ਕੁਦਰਤ ਦੇਖ ਪਈ ਵੰਡਦੀ ਜ਼ਿੰਦਗੀ, ਆਦਮਜ਼ਾਤ ਤੋਂ ਸਭ ਚੰਗੇ ਨੇ। ਪਾਣੀ ਹਵਾ ਤੇ ਧਰਤੀ ਖਾਲਸ, ਤਨ ਮਨ ਬੰਦੇ ਦੇ ਸ਼ੁੱਧ ਹੁੰਦੇ ਸੀ। ਕੋਠੀਆਂ ਕਾਰਾਂ ਪਤਾ ਨਹੀਂ ਸੀ, ਮੱਖਣ ਪੇੜੇ ਦੁੱਧ ਹੁੰਦੇ ਸੀ। ਡਰ ਬਜ਼ੁਰਗਾਂ ਦਾ ਸੀ ਹੁੰਦਾ, ਘਰ ਘਰ ਨਾ ਇਹ ਯੁੱਧ ਹੁੰਦੇ ਸੀ। ਚਤਰ ਚਲਾਕੀਆਂ ਹੁਣ ਜੇ ਚੱਲੀਆਂ, ਇਹਨਾਂ ਗੱਲਾਂ ਤੋਂ ਬੇਸੁੱਧ ਹੁੰਦੇ ਸੀ। ਹੱਥੀਂ ਸਾਰੇ ਕੰਮ ਹੁੰਦੇ ਸੀ, ਰੱਜ ਰੱਜ ਖਾਂਦੇ ਮਰਜ਼ ਨਾ ਹੁੰਦੀ। ਫੋਨ ਨਾਲ ਅੱਜ ਇਕੱਲੇ ਹੱਸਦੇ, ਇਕੱਠੇ ਬਹਿੰਦੇ ਹਰਜ ਨਾ ਹੁੰਦੀ। ਖੁੱਲ੍ਹੇ ਵਿਹੜੇ ਦਿਲ ਵੀ ਖੁੱਲ੍ਹੇ, ਹੁਣ ਵਿੱਚ ਦਰਵਾਜ਼ੇ ਦਰਜ ਨਾ ਹੁੰਦੀ। ਸੱਸ ਕੰਮ ਕਰੇ ਨੂੰਹ ਫੋਨ ਨਾ ਛੱਡਦੀ, ਅੱਜ ਬਾਪ ਤੋਂ ਵੀ ਧੀ ਵਰਜ ਨਾ ਹੁੰਦੀ। ਅੱਜ ਛੋਟੇ ਵੱਡਿਆਂ ਨੂੰ ਦੇਣ ਸਲਾਹਾਂ, ਮਾਂ ਬਾਪ ਦੇ ਨਾਂ ਦੀ ਗਰਜ ਨਾ ਹੁੰਦੀ। ਜੇ ਸੋਚ ਸਮਝ ਕੇ ਲੋੜ ਵਧਾਉਂਦੇ, ਜ਼ਿੰਦਗੀ ਡੁੱਬੀ ਵਿੱਚ ਕਰਜ਼ ਨਾ ਹੁੰਦੀ। ਚਾਰ ਚੁਫੇਰਾ ਚੰਗਾ ਹੋ ਜੇ ਦਲਜੀਤ, ਜਿੰਮੇ ਸਾਡੀ ਫਰਜ਼ ਨਾ ਹੁੰਦੀ। ਦਲਜੀਤ ਜਿੰਮੇ ਸਾਡੇ ਫਰਜ਼ ਨਾ ਹੁੰਦੀ। ਉਹ ਬੇਵਫਾਈ ਤੇਰੀ ਸੀ ਜਾਂ ਮੇਰੀ ਸੀ, ਛੱਡ ਕਿਹੜੀ ਸੋਚ ਵਿਚਾਰ ਜਿਹੀ ਵਿੱਚ ਪੈ ਗਿਆ ਹਾਂ। ਮੇਰੇ ਨਾਲ ਦੇ ਦੁਨੀਆਂਦਾਰੀ ਦੇ ਵਿੱਚ ਅਮੀਰੀ ਨੇ, ਮੈਂ ਤਾਂ ਦੇਖ ਲੈ ਫਾਡੀ ਪਿੱਛੇ ਰਹਿ ਗਿਆ ਹਾਂ। ਬੇਸ਼ੱਕ ਕਲਮ ਮੇਰੀ ਵਿੱਚ ਤੇਰੇ ਨਾਂ ਦੀ ਸਿਆਹੀ ਏ, ਪਰ ਸੱਚ ਦੱਸੀਂ ਕੀ ਨਜ਼ਰ ਤੇਰੀ ਤੋਂ ਲਹਿ ਗਿਆ ਹਾਂ। ਟਿੱਚਰ ਦੀ ਨੇ ਨਿਗਾਹ ਨਾਲ ਕਈ ਦੇਖ ਰਹੇ, ਦੁਨੀਆ ਵਿੱਚ ਮਜ਼ਾਕ ਜਿਹਾ ਬਣ ਕੇ ਰਹਿ ਗਿਆ ਹਾਂ।
ਪਹਿਲਾਂ ਕੀ ਸੀ ਘੱਟ ਤੂੰ ਜ਼ਿੰਦਗੀ, ਹੋਰ ਕੁਝ ਜ਼ਖਮ ਦੇ ਕੇ ਚੱਲੀ। ਕਿੰਨੇ ਸਾਹ ਨੇ ਬਾਕੀ ਆਪਣੇ, ਨਾਲ ਤੂੰ ਕਿੰਨੇ ਲੈ ਕੇ ਚੱਲੀ। ਚੱਲ ਇਹ ਤਾਂ ਦੱਸ ਦੇ ਕਿੰਨਾ ਹੋਰ ਗਮਾਂ ਦਾ ਤੂੰਬਾ ਵੱਜਣਾ ਏ। ਮਰਜ਼ੀ ਤੇਰੀ ਐਸ ਮੈਦਾਨ 'ਚੋਂ ਅਸੀਂ ਤਾਂ ਕਿੱਧਰ ਭੱਜਣਾ ਏ। ਛੱਡ ਸੋਚਣਾ ਸੂਰਤਾਂ ਬਾਰੇ, ਸੀਰਤਾਂ ਬਾਰੇ ਦਿਲਾ, ਸੂਰਤਾਂ ਵਾਲਿਆਂ ਦੀ ਦੁਨੀਆ ਜੇ ਵਿੱਚ ਰਹਿਣਾ, ਵਫਾਦਾਰੀਆਂ ਫਿਰਦਾ ਭਾਲਦਾ ਏ, ਇੱਥੇ ਕੌਡੀ ਨਾ ਤੇਰਾ ਮੁੱਲ ਪੈਣਾ। ਧੰਨਵਾਦ।